ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਸ ਵਕਤ ਦੀ ਕਵਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਾਂਝੀ ਕਰਨੀ ਹੈ ਆਪ ਜੀ ਨਾਲ। ਮਹਾਰਾਜ ਪਟਨਾ ਸਾਹਿਬ ਤੋਂ ਪਾਉਂਟਾ ਸਾਹਿਬ, ਅਨੰਦਪੁਰ ਸਾਹਿਬ ਤੇ ਚਮਕੌਰ ਸਾਹਿਬ ਤੇ ਸਾਬੋ ਤਲਵੰਡੀ, ਗੁਰੂ ਪਿਆਰਿਓ ਦਮਦਮਾ ਸਾਹਿਬ ਤੇ ਮਹਾਰਾਜ ਹਜ਼ੂਰ ਸਾਹਿਬ ਕਿਵੇਂ ਜਾਂਦੇ ਆ, ਉਸ ਵਕਤ ਦੀ ਕਵ ਕਵਿਤਾ ਕਵੀ ਨੇ ਕਿਵੇਂ ਲਿਖੀ ਹੈ, ਸਰਵਣ ਕਰੀਏ। ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ। ਜਦੋਂ ਜੱਗ ਦੇ ਅੰਦਰ ਸਾਰੇ ਸੀ ਪਾਪ ਹਨੇਰਾ ਛਾਇਆ, ਉਹ ਸੱਚ ਦਾ ਸੂਰਜ ਬਣ ਕੇ ਪਟਨੇ ਸ਼ਹਿਰ ਵਿੱਚ ਆਇਆ। ਮਾਤਾ ਗੁਜਰੀ ਧਰਮੀ ਸਾਬਰ, ਮਾਤਾ ਗੁਜਰੀ ਧਰਮੀ ਸਾਬਰ, ਪਿਤਾ ਸਤਿਗੁਰ ਤੇਗ ਬਹਾਦਰ, ਜੋ ਬਣੇ ਹਿੰਦ ਦੀ ਚਾਦਰ, ਆਹਾਂ ਸੁਣ ਦੁਖਿਆਰ ਦੀਆਂ। ਕੀ ਕੀ ਸਿਫਤਾਂ, ਕੀ ਕੀ ਸਿਫਤਾਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ। ਉਸ ਬਾਲਾ ਪ੍ਰੀਤਮ ਦੇ ਸ਼ਿਵਦੱਤ ਤਰ ਗਿਆ ਚਰਨੀ ਢਹਿ ਕੇ, ਹੋਈ ਭਾਗ ਭਰੀ ਮੈਣੀ ਗੋਦੀ ਬੈਠੇ ਜਾਮਾ ਕਹਿ ਕੇ, ਵਾਹਾਣੀ ਨਾਲ ਰਲਾ ਕੇ, ਵਾਹਾਣੀ ਨਾਲ ਰਲਾ ਕੇ, ਹੱਥ ਤੀਰ ਕਮਾਨ ਫੜਾ ਕੇ, ਦੱਸੇ ਲੜਨਾ ਛਾਤੀ ਡਾਹ ਕੇ, ਖੇਡਾਂ ਦਲ ਸੰਗਾਰ ਦੀਆਂ। ਕੀ ਕੀ ਸਿਫਤਾਂ, ਕੀ ਕੀ ਸਿਫਤਾਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ।
ਹੱਥ ਭਗਤੀ ਵਾਲੇ ਸੀ, ਸਤਿਗੁਰਾਂ ਸ਼ਕਤੀ ਜਦੋਂ ਫੜਾਈ, ਕੰਬ ਧਰਤੀ ਧੌਲ ਗਿਆ, ਦੋਹਰੀ ਚੋਟ ਨਗਾਰੇ ਲਾਈ, ਜਾ ਖੇਡਣ ਰੋਜ਼ ਸ਼ਿਕਾਰ। ਜਾ ਖੇਡਣ ਰੋਜ਼ ਸ਼ਿਕਾਰ, ਖੜਕੇ ਢਾਲ ਉੱਤੇ ਤਲਵਾਰ, ਗਈਆਂ ਸਹਿਮਤ ਤੋਂ ਬਾਈ ਧਾਰ, ਚੜ੍ਹਦਾ ਤੱਕ ਸਰਕਾਰ ਦੀਆਂ। ਕੀ ਕੀ ਸਿਫਤਾਂ, ਕੀ ਕੀ ਸਿਫਤਾਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ। ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ। ਅੰਬਾਲੇ ਆ ਕੇ ਸਤਿਗੁਰੂ ਪਾਤਸ਼ਾਹ, ਹਰਿਆਣੇ ਵਿੱਚ ਅੰਬਾਲਾ ਪੈਂਦਾ, ਅੰਬਾਲੇ ਦਾ ਰਿਆਸਤ ਦਾ ਰਾਜਾ ਕਹਿਣ ਲੱਗਾ, ਮਹਾਰਾਜ, ਤੁਹਾਡੇ ਕੋਲ ਵੀ ਬਾਜ ਆ ਤੇ ਮੇਰੇ ਕੋਲ ਵੀ ਬਾਜ ਆ, ਦੋਵਾਂ 'ਚ ਲੜਾਈ ਕਰਕੇ ਵੇਖੀਏ ਕਿਹੜਾ ਜਿੱਤਦਾ ਕਿਹੜਾ ਹਾਰਦਾ। ਮਹਾਰਾਜ ਸਮਝ ਗਏ ਵੀ ਰਾਜਾ, ਰਾਜੇ ਦੀ ਗੱਲ ਸਮਝ ਗਏ। ਔਰ ਮਹਾਰਾਜ ਨੇ ਆਖਿਆ ਵੀ ਜੇ ਮੇਰੇ ਬਾਜ ਨੇ ਇਹਦਾ ਬਾਜ ਮਾਰ ਵੀ ਦਿੱਤਾ, ਮਾਰਨਾ ਵੀ ਮੇਰੇ ਬਾਜ ਨੇ ਮਾਰਨਾ, ਪਰ ਇਹਦਾ ਮਨ ਦਾ ਭਰਮ ਦੂਰ ਨਹੀਂ ਹੋਣਾ। ਇਹ ਆਖੇਗਾ, ਮਹਾਰਾਜ, ਕਿ ਇੱਕ, ਇੱਕ, ਇੱਕ ਬਾਜ ਨੇ ਤਾਂ ਹਾਰਨਾ ਹੀ ਸੀ, ਇੱਕ ਨੇ ਜਿੱਤਣਾ ਸੀ, ਤਾਂ ਕੀ ਹੋ ਗਿਆ, ਮੇਰਾ ਹਾਰ ਗਿਆ। ਇਹਦਾ ਮਨ ਦਾ ਭਰਮ ਦੂਰ ਨਹੀਂ ਹੋਣਾ। ਕਹਿਣ ਲੱਗਾ, ਮਹਾਰਾਜ, ਰਾਜਾ ਤੇਰੇ ਵੱਲੋਂ ਤੇਰਾ ਬਾਜ ਹੋਏਗਾ, ਸਾਡੇ ਵੱਲੋਂ ਸਾ- ਸਾਡੀ ਚਿੜੀਆਂ ਹੋਣਗੀਆਂ। ਜ਼ਿੰਦਗੀ ਦੇ ਰਾਣੇ ਨੇ ਸੁੱਤੀ ਅਣਖ ਨੂੰ ਝੂਣ ਜਗਾਇਆ, ਖੰਭ ਤੋੜੇ ਬਾਜਾਂ ਦੇ ਚਿੜੀਆਂ ਨੂੰ ਹੈ ਆਖ ਸੁਣਾਇਆ। ਖੰਭ ਤੋੜੇ ਬਾਜਾਂ ਦੇ ਚਿੜੀਆਂ ਨੂੰ ਹੈ ਆਖ ਸੁਣਾਇਆ, ਗਿੱਦੜਾਂ ਨੂੰ ਸ਼ੇਰ ਬਣਾਇਆ, ਗਿੱਦੜਾਂ ਨੂੰ ਸ਼ੇਰ ਬਣਾਇਆ, ਸਵਾ ਲੱਖ ਨਾਲ ਇੱਕ ਲੜਾਇਆ, ਆ ਚਰਨੀ ਸੀਸ ਨਿਵਾਇਆ, ਸ਼ਕਤੀਆਂ ਸਭ ਸੰਸਾਰ ਦੀਆਂ। ਕੀ ਕੀ ਸਿਫਤਾਂ, ਕੀ ਕੀ ਸਿਫਤਾਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ। ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀਧਰ ਦੀਆਂ। ਬੰਨ ਗਾਨੇ ਪੁੱਤਰਾਂ ਨੂੰ ਉਹਨੇ ਮੌਤ ਨਾਲ ਪਰਨਾਏ, ਮਨ ਹੁਕਮ ਪੰਥ ਦਾ ਸੀ ਨੰਗੇ ਪੈਰੀਂ ਤੁਰਿਆ ਜਾਏ, ਗਲ ਜਾਜਾ ਲੀਰੋ ਲੀਰ।
ਬੋਲੇ ਸੋ ਨਿਹਾਲ।
ਗਲ ਜਾ ਲੀਰੋ ਲੀਰ, ਦਿੱਤੇ ਚਰਨ ਕੰਡਿਆਂ ਚੀਰ, ਜਾ ਬਣੇ ਉੱਚ ਦੇ ਪੀਰ, ਕਿਸ਼ਤਾਂ ਦੇ ਨਿਰੰਕਾਰ ਦੀਆਂ। ਕੀ ਕੀ ਸਿਫਤਾਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀ ਧਾਰ ਦੀਆਂ। ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀ ਧਾਰ ਦੀਆਂ। ਕੰਮ ਕਈਆਂ ਜੁਗਾਂ ਦਾ ਥੋੜੇ ਸਾਲਾਂ ਵਿੱਚ ਮੁਕਾ ਕੇ, ਕੰਮ ਕਈਆਂ ਜੁਗਾਂ ਦਾ ਥੋੜੇ ਸਾਲਾਂ ਵਿੱਚ ਮੁਕਾ ਕੇ, ਸੱਚਖੰਡ ਚੱਲੇ ਜਾ ਦੱਸਿਆ ਸਿੱਖਾਂ ਨੂੰ ਸਮਝਾ ਕੇ। ਆਗਿਆ ਭਈ ਚਲਾਇਓ ਪੰਥ, ਆਗਿਆ ਭਈ ਚਲਾਇਓ ਪੰਥ, ਸਭ ਸਿੱਖ ਗੁਰੂ ਮਾਨਿਓ ਗ੍ਰੰਥ, ਨਰੰਗ ਖੋਜ ਕੇ ਪਾਓ ਬੇਅੰਤ, ਖੁਸ਼ੀਆਂ ਪਰਵਰਗਾਰ ਦੀਆਂ। ਕੀ ਕੀ ਸਿਫਤਾਂ, ਕੀ ਕੀ ਸਿਫਤਾਂ, ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀ ਧਾਰ ਦੀਆਂ। ਕੀ ਕੀ ਸਿਫਤਾਂ ਕਰੀਏ ਸਤਿਗੁਰ ਕਲਗੀ ਧਾਰ ਦੀਆਂ।
ਬੋਲੇ ਸੋ ਨਿਹਾਲ।
ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੱਖਾ ਤੇਰੀ ਸ਼ਾਨ ਬਦਲੇ। ਗੁਰੂ ਪਿਆਰਿਓ, ਸਦਾ ਚੇਤੇ ਰੱਖਿਆ ਕਰੋ, ਭੁੱਲਾਂ ਚੁੱਕਾਂ ਦੀ ਖਿਮਾ। ਗਾ ਜਾਓ ਵੱਜ ਕੇ ਫਤਿਹ ਤੇ ਪਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.